ਇਸ ਤੋਂ ਵਧੀਆ ਫੀਲਿੰਗ ਬੰਦੇ ਨੂੰ ਹੋ ਹੀ ਨਹੀਂ ਸਕਦੀ ਕਿ ਜਿਸ ਮਿੱਟੀ 'ਚ ਖੇਡਦੇ ਖੇਡਦੇ ਬੜੇ ਹੁੰਦੇ ਹੋਏ ਤੁਸੀਂ ਅੱਗੇ ਨਿਕਲੇ, ਅੱਜ ਉੱਥੇ ਹੀ ਤੁਹਾਨੂੰ ਸਤਿਕਾਰ ਕਰਕੇ ਬੁਲਾਇਆ ਗਿਆ ਹੈ। ਕਿ ਮੈਂ ਬਹੁਤ ਹੀ ਕੇਅਰਲੈਸ ਸਟੂਡੈਂਟ ਹੋ ਗਿਆ ਸੀ ਤੇ ਬਹੁਤ ਜ਼ਿਆਦਾ ਮੇਰਾ ਦਿਮਾਗ ਗਲਤ ਮਲਤ ਪਾਸੇ ਚਲਾ ਗਿਆ ਸੀ ਤੇ ਇਹਨਾਂ ਟੀਚਰਸ ਨੇ ਜਿਸ ਤਰੀਕੇ ਨਾਲ ਮੈਨੂੰ ਸਾਧਿਆ, ਮੈਂ ਅਸ਼ੋਕ ਕੌਸ਼ਲ ਸਰ ਦਾ ਤੇ ਸੈਂਗਰ ਮੈਡਮ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਅੰਦਰ ਜਿਹੜੀਆਂ ਜਿਹੜੀਆਂ ਗਲਤੀਆਂ ਸੀ, ਉਹਨਾਂ ਨੂੰ ਬਹੁਤ ਜਲਦੀ ਸੁਧਾਰਿਆ। ਮੈਨੂੰ ਇੱਕ ਚੰਗਾ ਨਾਗਰਿਕ ਤੇ ਉਸ ਤੋਂ ਬਾਅਦ ਇੱਕ ਚੰਗਾ ਵਪਾਰੀ ਬਣਨ ਵਿੱਚ ਮਦਦ ਹੋਈ ਮੇਰੀ। ਤੇ ਹਰ ਬੰਦੇ ਨੂੰ ਹਰ ਵੇਲੇ ਕੰਮ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਕੰਮ ਤੋਂ ਜ਼ਿਆਦਾ ਗੈਰਤਮੰਦ ਕੋਈ ਚੀਜ਼ ਨਹੀਂ। ਜਿਹੜਾ ਬੰਦਾ ਕੰਮ ਨੂੰ ਇਗਨੋਰ ਕਰਦਾ ਹੈ, ਉਹਨੂੰ ਕੰਮ ਹਮੇਸ਼ਾ ਵਾਸਤੇ ਇਗਨੋਰ ਕਰ ਦਿੰਦਾ ਹੈ।
ਜਿਹੜੇ ਸਕੂਲ ਦੇ ਵਿੱਚ ਤੁਸੀਂ ਪੜ੍ਹੇ ਹੋ, ਉਸੇ ਸਕੂਲ ਦੇ ਵਿੱਚ ਅੱਜ ਮੁੱਖ ਮਹਿਮਾਨ ਵਜੋਂ ਪੁੱਜੇ ਹੋ, ਕਿਸ ਤਰ੍ਹਾਂ ਲੱਗਦਾ ਜੀ?
ਇਸ ਤੋਂ ਵਧੀਆ ਫੀਲਿੰਗ ਬੰਦੇ ਨੂੰ ਹੋ ਹੀ ਨਹੀਂ ਸਕਦੀ ਕਿ ਜਿਸ ਮਿੱਟੀ 'ਚ ਖੇਡਦੇ ਖੇਡਦੇ ਬੜੇ ਹੁੰਦੇ ਹੋਏ ਤੁਸੀਂ ਅੱਗੇ ਨਿਕਲੇ, ਅੱਜ ਉੱਥੇ ਹੀ ਤੁਹਾਨੂੰ ਸਤਿਕਾਰ ਕਰਕੇ ਬੁਲਾਇਆ ਗਿਆ ਹੈ। ਬਟ ਜਦੋਂ ਵੀ ਮੈਨੂੰ ਮੇਰੇ ਸਕੂਲ ਦੀ ਯਾਦ ਆਉਂਦੀ ਹੈ, ਤਾਂ ਮੈਨੂੰ ਹਰ ਵੇਲੇ ਹੀ ਸਕੂਲ ਦਾ ਚੇਤਾ ਰਹਿੰਦਾ ਹੈ ਔਰ ਇਸ ਸਕੂਲ ਦਾ ਤੇ ਇਹਨਾਂ ਅਧਿਆਪਕਾਂ ਦਾ ਮੇਰੀ ਜ਼ਿੰਦਗੀ ਵਿੱਚ ਜੋ ਰੋਲ ਹੈ, ਉਹ ਮੈਂ ਕਦੇ ਭੁੱਲ ਨਹੀਂ ਸਕਦਾ। ਮੈਂ ਜਿੱਦਾਂ ਪਹਿਲਾਂ ਵੀ ਬੋਲਿਆ ਕਿ ਮੈਂ ਬਹੁਤ ਹੀ ਕੇਅਰਲੈਸ ਸਟੂਡੈਂਟ ਹੋ ਗਿਆ ਸੀ ਤੇ ਬਹੁਤ ਜ਼ਿਆਦਾ ਮੇਰਾ ਦਿਮਾਗ ਗਲਤ ਮਲਤ ਪਾਸੇ ਚਲਾ ਗਿਆ ਸੀ ਤੇ ਇਹਨਾਂ ਟੀਚਰਸ ਨੇ ਜਿਸ ਤਰੀਕੇ ਨਾਲ ਮੈਨੂੰ ਸਾਧਿਆ, ਮੈਂ ਅਸ਼ੋਕ ਕੌਸ਼ਲ ਸਰ ਦਾ ਤੇ ਸੈਂਗਰ ਮੈਡਮ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੇਰੇ ਅੰਦਰ ਜਿਹੜੀਆਂ ਜਿਹੜੀਆਂ ਗਲਤੀਆਂ ਸੀ, ਉਹਨਾਂ ਨੂੰ ਬਹੁਤ ਜਲਦੀ ਸੁਧਾਰਿਆ। ਉਰੇ ਆ ਕੇ ਮੈਨੂੰ ਬਹੁਤ ਓਪਰਚੁਨਿਟੀਜ਼ ਮਿਲੀਆਂ, ਕਦੇ ਸਿੰਗਿੰਗ ਦੇ ਵਿੱਚ, ਕ੍ਰਿਕਟ ਦੇ ਵਿੱਚ। ਫਿਰ ਉਦੋਂ ਜਦੋਂ ਹੈੱਡ ਬੋਏ, ਹੈੱਡ ਗਰਲ ਦਾ ਇਲੈਕਸ਼ਨ ਹੁੰਦਾ ਸੀ, ਉਦੋਂ ਵੀ ਮੈਨੂੰ ਉਹਦੇ ਵਿੱਚ ਪਾਰਟੀਸਪੇਟ ਕਰਕੇ ਮੈਨੂੰ ਹੈੱਡ ਬੋਏ ਇਲੈਕਟ ਹੋਇਆ। ਇਹ ਸਕੂਲ ਨੇ ਮੇਰੇ ਅੰਦਰ ਲੀਡਰਸ਼ਿਪ ਕੁਆਲਿਟੀਜ਼ ਪੈਦਾ ਕੀਤੀਆਂ, ਮੈਨੂੰ ਇੱਕ ਚੰਗਾ ਨਾਗਰਿਕ ਤੇ ਉਸ ਤੋਂ ਬਾਅਦ ਇੱਕ ਚੰਗਾ ਵਪਾਰੀ ਬਣਨ ਵਿੱਚ ਮਦਦ ਹੋਈ ਮੇਰੀ। ਇੱਕ ਮੈਂ ਸਿੱਖਿਆ, ਅੱਠਵੀਂ ਕਲਾਸ ਦੇ ਵਿੱਚ ਜਦੋਂ ਪੇਪਰ ਹੁੰਦੇ ਸੀ, ਉਹ ਚੰਡੀਗੜ੍ਹ ਜਾ ਕੇ ਹੁੰਦੇ ਸੀ। ਜਿੱਦਾਂ ਮਾਂ-ਬਾਪ ਧਿਆਨ ਰੱਖਦੇ ਨੇ ਬੱਚਿਆਂ ਦਾ, ਉੱਦਾਂ ਦਾ ਧਿਆਨ ਰੱਖ ਕੇ ਸਾਡੇ ਟੀਚਰ ਸਾਨੂੰ ਲਿਜਾਂਦੇ ਸੀ। ਫਿਰ ਪੇਪਰ ਹੋਣ ਤੋਂ ਬਾਅਦ ਕਿਤੇ ਨਾ ਕਿਤੇ ਰੋਕ ਕੇ ਕੁਝ ਰਿਫਰੈਸ਼ਮੈਂਟ ਕਰਾਉਣਾ, ਹੋਰ ਕਰਨਾ। ਤੇ ਅੱਜ ਮੈਂ ਜੇ ਫੈਕਟਰੀ ਚਲਾਉਂਦਾ ਤਾਂ ਆਈ ਆਲਵੇਜ਼ ਰਿਮੈਂਬਰ ਕਿ ਜਿਹੜੇ ਬੰਦੇ ਸਾਡੇ ਕੋਲ ਕੰਮ ਕਰਦੇ ਨੇ, ਅੱਜ ਅਸੀਂ ਉਹਨਾਂ ਨਾਲ ਹੀ ਵੱਡੇ ਹਾਂ ਤੇ ਸਭ ਦਾ ਧਿਆਨ ਰੱਖਣ ਦਾ ਵੀ ਇੱਕ ਸਿੱਖਣ ਨੂੰ ਮਿਲਿਆ ਇਸ ਸਕੂਲ ਚੋਂ। ਔਰ ਜੋ ਆਪਾਂ ਕਹਿੰਦੇ ਹੈ ਅਨੁਸ਼ਾਸਨ, ਪੰਕਚੁਅਲਿਟੀ, ਉਹ ਬਹੁਤ ਸਿੱਖਿਆ। ਤੇ ਜਿਹੜਾ ਮੇਰੀ ਅੱਜ ਜ਼ਿੰਦਗੀ ਦਾ ਸਭ ਤੋਂ ਵੱਡਾ ਅਸੂਲ ਹੈ ਇੱਕ, ਜਾਂ ਮੈਂ ਜਿਹਨੂੰ ਚੀਜ਼ ਨੂੰ ਮੰਨਦਾ ਹਾਂ, ਉਹ ਹੈ "काम का सबसे बड़ा पुरस्कार और काम।"
ਮੈਨੂੰ ਇਹ ਲੱਗਦਾ ਹੈ ਕਿ ਕੰਮ ਆਪਾਂ ਨੂੰ ਬਹੁਤ ਅੱਗੇ ਵਧਾਉਂਦਾ ਹੈ ਤੇ ਹਰ ਬੰਦੇ ਨੂੰ ਹਰ ਵੇਲੇ ਕੰਮ ਦੀ ਇੱਜ਼ਤ ਕਰਨੀ ਚਾਹੀਦੀ ਹੈ, ਕਿਉਂਕਿ ਕੰਮ ਤੋਂ ਜ਼ਿਆਦਾ ਗੈਰਤਮੰਦ ਕੋਈ ਚੀਜ਼ ਨਹੀਂ। ਜਿਹੜਾ ਬੰਦਾ ਕੰਮ ਨੂੰ ਇਗਨੋਰ ਕਰਦਾ ਹੈ, ਉਹਨੂੰ ਕੰਮ ਹਮੇਸ਼ਾ ਵਾਸਤੇ ਇਗਨੋਰ ਕਰ ਦਿੰਦਾ ਹੈ। ਤੇ ਇਸ ਕਰਕੇ ਮੈਂ ਸਮਝਦਾ ਕਿ ਜਿਹੜਾ ਕੰਮ ਆਪਾਂ ਕਰਦੇ ਹਾਂ, ਉਹਦੇ 'ਚ ਆਪਾਂ ਬਹੁਤ ਅੱਗੇ ਵੱਧ ਸਕਦੇ ਹਾਂ। ਔਰ ਉਹਦਾ ਤਰੀਕਾ ਮੈਨੂੰ ਕਈ ਵਾਰੀ ਪੁੱਛਦੇ ਨੇ ਲੋਕ ਕਿ ਤੁਸੀਂ ਇਹ ਕਿੱਦਾਂ ਕੀਤਾ, ਇਹ ਕਿੱਦਾਂ ਕੀਤਾ, ਤਾਂ ਮੈਨੂੰ ਇੱਕੋ ਗੱਲ ਧਿਆਨ 'ਚ ਆਉਂਦੀ ਹੈ ਕਿ ਕੰਮ ਆਪੇ ਸਿਖਾ ਦਿੰਦਾ ਹੈ ਕਿ ਮੈਨੂੰ ਕਰਨਾ ਕਿੱਦਾਂ ਹੈ, ਕਿਉਂਕਿ ਉਹ ਜਿਹੜਾ ਕੰਮ ਹੈ ਉਹ ਸਿਰਫ ਚੁਣਦਾ ਹੈ ਠੀਕ ਬੰਦੇ ਨੂੰ। ਜੇ ਤੁਸੀਂ ਉਹ ਠੀਕ ਬੰਦੇ ਹੋ ਤਾਂ ਤੁਹਾਨੂੰ ਕੁਛ ਵੀ ਕਿਸੇ ਵੀ ਸਿੱਖਣ ਦੀ ਲੋੜ ਨਹੀਂ, ਉਹ ਕੰਮ ਆਪੇ ਤੁਹਾਨੂੰ ਸਿਖਾ ਦੇਗਾ। ਧੰਨਵਾਦ।
ਸਰ, ਇੱਕ ਤੁਸੀਂ ਜੋ ਭਾਸ਼ਣ ਦਿੰਦੇ ਆ ਵੀ ਗੱਲਬਾਤ ਦਾ ਜ਼ਿਕਰ ਕੀਤਾ ਹੈ ਕਿ ਅੱਜ ਕੱਲ੍ਹ ਜਿਹੜੇ ਪੇਰੈਂਟਸ ਹੈ, ਉਹ ਛੋਟੀ ਛੋਟੀ ਗੱਲ ਨੂੰ ਲੈ ਕੇ ਟੀਚਰ ਦੇ ਨਾਲ ਜਿਹੜਾ ਉਲਝ ਪੈਂਦੇ ਆ, ਲੜਾਈ ਕਰਦੇ ਆ ਕੇ। ਸੋ ਕੀ ਕਹੋਗੇ ਉਹ ਪੇਰੈਂਟਸ ਨੂੰ?
ਮੰਦਭਾਗੇ ਨੇ ਉਹ ਪੇਰੈਂਟਸ ਜਿਨ੍ਹਾਂ ਨੂੰ ਇਹ ਨਹੀਂ ਸਮਝ ਆਉਂਦਾ ਕਿ ਵੀ ਜਿਹੜੇ ਸਟੂਡੈਂਟ ਨੂੰ ਟੀਚਰ ਧਿਆਨ ਦੇਣ ਲਈ ਹੀ ਕੁਝ ਕਹਿ ਰਿਹਾ ਹੈ, ਸਮਝਾਉਣ ਲਈ ਕੁਝ ਕਹਿ ਰਿਹਾ, ਤਾਂ ਕਿ ਜ਼ਿੰਦਗੀ ਵਿੱਚ ਉਸ ਬੱਚੇ ਦੀ ਜਿਹੜੀ ਕੋਈ ਕਮਜ਼ੋਰੀ ਹੈ ਜਾਂ ਬੁਰਾਈ ਹੈ, ਉਹਨੂੰ ਛੋਟੇ ਉਮਰ 'ਚ ਜੇ ਸਾਧ ਦਿੱਤਾ ਜਾਏਗਾ ਜਾਂ ਉਹਨੂੰ ਠੀਕ ਕਰਤਾ ਜਾਏਗਾ, ਤਾਂ ਉਹੀ ਬੱਚਾ ਅੱਗੇ ਆ ਕੇ ਉਸਰ ਕੇ ਆਏਗਾ। ਬਟ ਬਹੁਤ ਸਾਰੇ ਪੇਰੈਂਟਸ, ਸਾਡੇ ਬੱਚੇ ਸਾਡਾ ਐ, ਅਸੀਂ ਲਾਡ ਨਾਲ ਪਾਲੇ ਹੈ। ਬੱਚਿਆਂ ਨੂੰ ਲਾਡ ਨਾਲ ਪਾਲਣ ਦਾ ਜਿਹੜਾ ਰਿਵਾਜ ਚੱਲ ਪਿਆ ਹੈ, ਉਸੇ ਕਰਕੇ ਬਹੁਤ ਪ੍ਰੋਬਲਮਸ ਆ ਰਹੀਆਂ ਨੇ। ਟੀਚਰਸ ਔਰ ਜਿੱਦਾਂ ਅੱਗੇ ਹੁੰਦਾ ਸੀ ਕਿ ਘਰੋਂ ਦੂਰ ਰਹਿ ਕੇ ਬੱਚੇ ਪੜ੍ਹਦੇ ਸੀ, ਕਿ ਚਲੋ ਅੱਜ ਦੂਰ ਰਹਿ ਕੇ ਗੁਰੂਕੁਲ ਵਾਲੀ ਗੱਲ ਤਾਂ ਚਲੀ ਗਈ, ਬਟ ਘੱਟੋ ਘੱਟ ਟੀਚਰਸ ਨੂੰ ਓਨਾ ਅਧਿਕਾਰ ਤਾਂ ਦਿਓ ਤਾਂ ਕਿ ਤੁਹਾਡਾ ਹੀ ਬੱਚਾ ਸਾਹਮਣੇ ਚੰਗਾ ਬਣ ਕੇ ਆਵੇ। ਮੈਂ ਇਹੀ ਕਹਿਣਾ ਚਾਹਾਂਗਾ ਜੀ।